ਬਾਬਾ ਸਾਹਿਬ ਅੰਬੇਦਕਰ ਵੱਲੋਂ ਇਹ ਸੰਵਿਧਾਨ ਬਣਾਇਆ ਗਿਆ। ਜਵਾਹਰ ਲਾਲ ਨਹਿਰੂ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਹੋਇਆ ਕਰਦੇ ਸਨ ਤੇ ਮਹਾਤਮਾ ਗਾਂਧੀ ਜੀ ਅਗਵਾਈ ਕਰਦੇ ਸਨ। ਆਜ਼ਾਦੀ ਦੀ ਲੜਾਈ ਲੜੀ, ਦੇਸ਼ ਦਾ ਨਿਰਮਾਣ ਹੋਇਆ ਤੇ ਦੋਵਾਂ ਨੇ ਸਲਾਹ ਕੀਤੀ ਕਿ ਆਪਾਂ ਕਿਹੜਾ ਬੰਦਾ ਭਾਲੀਏ ਜਿਹੜਾ ਸੰਵਿਧਾਨ ਲਿਖੇ, ਜਿਹਨੂੰ ਆਪਾਂ ਚੇਅਰਮੈਨ ਬਣਾਈਏ। ਅੱਜ ਕੱਲ ਬਹੁਤ ਸਾਰਾ ਕੁਝ ਇਤਿਹਾਸ ਦੇ ਵਿੱਚ ਇੱਧਰ ਉੱਧਰ ਲਿਖ ਦਿੰਦੇ ਆ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਦੋਨਾਂ ਲੀਡਰਾਂ ਨੇ ਤੈਅ ਕੀਤਾ ਕਿ ਬਾਬਾ ਸਾਹਿਬ ਅੰਬੇਦਕਰ ਤੋਂ ਬੁੱਧੀਮਾਨ ਵਿਅਕਤੀ, ਵਿਦਵਾਨ, ਪੜ੍ਹਿਆ ਲਿਖਿਆ ਆਪਣੇ ਕੋਲੇ ਨਹੀਂ ਹੈ ਤੇ ਬਾਬਾ ਸਾਹਿਬ ਅੰਬੇਦਕਰ ਨੂੰ ਚੇਅਰਮੈਨ ਬਣਾਇਆ ਤੇ ਨਾਲ ਉਹਨਾਂ ਦੇ ਕਮੇਟੀ ਬਣਾਈ। ਫਿਰ ਇਹ ਸੰਵਿਧਾਨ ਨੂੰ ਬਣਨ ਲੱਗੇ ਨੂੰ ਜਾਂ ਇਹ ਸੰਵਿਧਾਨ ਨੂੰ ਬਣਾਉਣ ਤੇ ਲੱਗਿਆ ਉਹਨਾਂ ਸਮਾਂ ਦੇ ਵਿੱਚ, ਤੇ 26 ਨਵੰਬਰ 1949 ਨੂੰ ਸੰਵਿਧਾਨ ਸਾਡਾ ਹੋਂਦ ਚ ਆਇਆ ਤੇ 26 ਜਨਵਰੀ 1950 ਨੂੰ ਸੰਵਿਧਾਨ ਸਾਡਾ ਲਾਗੂ ਹੋ ਗਿਆ। ਇਹ 26 ਜਨਵਰੀ ਦਾ ਵੀ ਇੱਕ ਚੱਕਰ ਹੈ, ਕਿਉਂਕਿ ਉਸ ਤੋਂ ਪਹਿਲਾਂ 1929 ਚ ਜਿਸ ਵੇਲੇ ਇਸ ਦੇਸ਼ ਦੇ ਅੰਦਰ ਗਵਰਨਮੈਂਟ ਆਫ ਇੰਡੀਆ ਦਾ ਰਾਜ ਸੀਗਾ, ਅੰਗਰੇਜ਼ਾਂ ਦਾ ਰਾਜ, ਕਾਂਗਰਸ ਪਾਰਟੀ ਨੇ ਉਦੋਂ ਆਜ਼ਾਦ ਭਾਰਤ ਦਾ ਸਵਰਾਜ ਦਾ ਨਾਅਰਾ ਦਿੱਤਾ ਸੀ 1929 ਦੇ ਵਿੱਚ 26 ਜਨਵਰੀ ਨੂੰ। ਇਸੇ ਕਰਕੇ 26 ਜਨਵਰੀ ਤੇ ਉਹ ਸਾਰਾ ਇਹ ਆਪਸ ਵਿੱਚ ਜੁੜਿਆ ਹੋਇਆ ਹੈ। ਸੋ ਅੱਜ ਸੰਵਿਧਾਨ ਦਿਵਸ ਹੈ ਔਰ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਹਾਂ। ਪੂਰੀ ਦੁਨੀਆ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ ਹਰ ਵਿਅਕਤੀ ਨੂੰ, ਚੰਦ ਲੋਕ ਵੋਟ ਪਾਇਆ ਕਰਦੇ ਸਨ। ਲੇਕਿਨ ਸਾਡੇ ਦੇਸ਼ 'ਚ ਪਹਿਲ ਕਦਮੀ ਹੋਈ ਕਿ ਇਸ ਦੇਸ਼ ਦੇ ਅੰਦਰ ਹਰ ਨਾਗਰਿਕ ਨੂੰ, ਹਰ ਜਾਤੀ ਦੇ ਵਿਅਕਤੀ ਨੂੰ, ਛੋਟੇ ਜਾਂ ਵੱਡੇ ਨੂੰ ਵੋਟ ਪਾਉਣ ਦਾ ਅਧਿਕਾਰ ਸਾਡੇ ਸੰਵਿਧਾਨ ਨੇ ਦਿੱਤਾ। ਇਸ ਕਰਕੇ ਅਸੀਂ ਸੰਵਿਧਾਨ ਦੇ ਅੱਗੇ ਸਿਰ ਝੁਕਾਉਣੇ। ਇਹ ਸਾਡਾ ਸੰਵਿਧਾਨ ਹੈ। 1985 ਰਾਜੀਵ ਗਾਂਧੀ ਨੇ ਇੱਕ ਕਾਨੂੰਨ ਬਣਾਇਆ। ਅੱਜ ਕੱਲ BJP ਵਾਲੇ ਕਹਿ ਦਿੰਦੇ ਆ ਕਾਂਗਰਸ ਮੁਕਤ ਭਾਰਤ ਕਰ ਦਿਆਂਗੇ। ਜਦੋਂ BJP ਕੋਲੇ ਇੱਕ ਜਾਂ ਦੋ ਸੀਟਾਂ ਹੁੰਦੀਆਂ ਸਨ ਸਾਡੇ ਪ੍ਰਧਾਨ ਮੰਤਰੀ ਨੇ ਕਾਨੂੰਨ ਬਣਾਇਆ ਤਾਂ ਜੋ ਵਿਰੋਧੀ ਦਲ ਹੈ ਜਿਹੜਾ ਉਹ ਖਤਮ ਨਾ ਕੀਤਾ ਜਾਵੇ। ਅਗਰ ਵਿਰੋਧੀ ਧਿਰਾਂ ਹੋਣਗੀਆਂ ਤਾਂ ਦੇਸ਼ ਦੀ ਤਰੱਕੀ ਅੱਗੇ ਵਧੇਗੀ ਜਦੋਂ ਵਿਰੋਧ ਹੋਏਗਾ। ਲੇਕਿਨ ਉਦੋਂ ਕਾਨੂੰਨ ਬਣਾਇਆ ਗਿਆ ਵੀ ਕੋਈ ਐਮਐਲਏ ਐਮਪੀ ਜਿਹੜਾ ਛੱਡ ਕੇ ਜਾਊਗਾ ਫਿਰ ਉਹਨੂੰ ਦੁਬਾਰੇ ਇਲੈਕਸ਼ਨ ਲੜਨਾ ਪਊਗਾ। ਪਹਿਲਾਂ ਇਹ ਕਾਨੂੰਨ ਨਹੀਂ ਹੁੰਦਾ ਸੀਗਾ, ਜਿਹੜਾ ਮਰਜ਼ੀ ਪਾਰਟੀ ਛੱਡ ਕੇ ਕਿਤੇ ਜਾ ਸਕਦਾ ਸੀ, ਨਹੀਂ ਤਾਂ ਅਸੀਂ ਸਾਰੀਆਂ BJP ਵਾਲੇ ਆਪਦੇ ਵੱਲ ਰਲਾ ਲੈਂਦੇ ਜਿਹੜੇ ਚਾਰ ਜਿੱਤਦੇ ਸੀ। ਪਰ ਸਾਡੀ ਇਹ ਸੋਚ ਸੀ ਕਾਂਗਰਸ ਪਾਰਟੀ ਦੀ ਔਰ ਸਾਡੇ ਲੀਡਰਾਂ ਦੀ ਕਿ ਕਾਨੂੰਨ ਬਣਾਓ, ਜਿੰਨਾ ਚਿਰ ਵਿਰੋਧੀ ਧਿਰਾਂ ਨਹੀਂ ਹੈ ਓਨਾ ਚਿਰ ਇਸ ਦੇਸ਼ ਦਾ ਨਿਰਮਾਣ ਨਹੀਂ ਹੋ ਸਕਦਾ। ਆ ਜਿਹੜੇ BJP ਵਾਲੇ ਐ, ਇਹ ਮਨੂ ਸਮ੍ਰਿਤੀ ਨੂੰ ਮੰਨਦੇ ਆ, ਸੰਵਿਧਾਨ ਨੂੰ ਮੰਨਦੇ ਹੀ ਨਹੀਂ। ਇਹਨਾਂ ਦਾ ਸੰਵਿਧਾਨ ਮਨੂ ਸਮ੍ਰਿਤੀ ਹੈ। 50 ਵਰੇ ਤੋਂ ਜ਼ਿਆਦਾ ਸਮਾਂ ਇਹਨਾਂ ਨੇ ਦੇਸ਼ ਦਾ ਤਿਰੰਗਾ ਝੰਡਾ ਨਾਗਪੁਰ ਆਰਐਸਐਸ ਦੇ ਹੈੱਡਕੁਆਟਰ ਤੇ ਚੜਾਇਆ ਨਹੀਂ। ਉਹ ਕਹਿੰਦੇ ਇਹ ਤਿਰੰਗਾ ਝੰਡਾ ਅਸ਼ੁਭ ਹੈ, ਇਹਦੇ ਰੰਗ ਅਸ਼ੁਭ ਹੈ। ਇਹ ਸੱਚ ਹੈ। ਉਹਨਾਂ ਨੇ ਇਹ ਵੀ ਕਿਹਾ, ਗਵਾਲਕਰ ਜਿਹੜਾ ਆਰਐਸਐਸ ਦਾ ਮੁਖੀ ਹੁੰਦਾ ਸੀ, ਇਹਨਾਂ ਦਾ ਜਿਹੜਾ ਮੁਖੀ ਹੁੰਦਾ ਹੈ 25-25 ਸਾਲ ਮੁਖੀ ਰਹਿੰਦਾ ਹੈ, ਉਹ ਕਹਿੰਦਾ ਇਹ ਸੰਵਿਧਾਨ ਨੂੰ ਮੈਂ ਮੰਨਦਾ ਹੀ ਨਹੀਂ। ਇਹ ਸੰਵਿਧਾਨ ਵੱਖ-ਵੱਖ ਦੇਸ਼ਾਂ ਚੋਂ ਕਾਗਜ਼ ਇਕੱਠੇ ਕਰਕੇ ਇੱਕ ਬਣਾਇਆ ਗਿਆ ਕਿਤਾਬ ਹੈ। ਇਹ ਤਾਂ ਹੁਣ ਜਾ ਕੇ ਸੰਵਿਧਾਨ ਨੂੰ ਕਦੇ ਮੱਥਾ ਟੇਕਦੇ ਆ ਮਾੜਾ ਮੋਟਾ। ਇਸੇ ਕਰਕੇ ਅਮਿਤ ਸ਼ਾਹ ਨੇ ਕਿਹਾ ਸੀ, ਸਾਡੀਆਂ ਗੱਲਾਂ ਤਾਂ ਤੋੜ ਮਰੋੜਦੇ ਐ। ਅਮਿਤ ਸ਼ਾਹ ਨੇ ਕਿਹਾ ਸੀ, ਕਿਆ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ ਰਾਜਿਆ ਸਭਾ ਚ 2 ਮਹੀਨੇ ਪਹਿਲਾਂ, इतनी बार अगर भगवान का नाम लिया होता तो स्वर्ग में पहुंच जाते। ਸੋ ਕਾਂਗਰਸ ਪਾਰਟੀ ਹਰ ਵਿਅਕਤੀ ਦੀ ਪਾਰਟੀ ਹੈ। ਹੁਣ ਸੰਵਿਧਾਨ 25 ਲੱਖ ਵੋਟ ਇਹਨਾਂ ਨੇ ਧੱਕੇ ਨਾਲ ਬਣਾਤੀ ਹਰਿਆਣੇ 'ਚ, ਤੇ 22,000 ਵੋਟਾਂ ਦੇ ਨਾਲ ਸਰਪੰਚ ਸਾਹਿਬ ਅਸੀਂ ਹਰਿਆਣੇ ਦੀ ਚੋਣ ਹਾਰ ਗਏ। ਨਹੀਂ ਸਾਡਾ ਰਾਜ ਅੱਜ ਹਰਿਆਣੇ ਦੇ ਵਿੱਚ ਹੁੰਦਾ। ਐਵੇਂ ਮਹਾਰਾਸ਼ਟਰ 'ਚ ਹੋਇਆ, ਛੱਤੀਸਗੜ੍ਹ, ਕੋਈ ਵੋਟਰ ਸੂਚੀਆਂ ਵੇਖਦਾ ਨਹੀਂ ਤੁਹਾਡੇ ਚੋਂ। ਇਹ ਹੁਣ ਵੋਟਰ ਸੂਚੀਆਂ ਦੀ ਕਟਾਈ ਦਾ ਕੰਮ ਤੇ ਬਣਾਈ ਦਾ ਸ਼ੁਰੂ ਹੋਣਾ ਹੈ। ਤੁਸੀਂ ਤਾਂ ਇਲੈਕਸ਼ਨਾਂ ਤੋਂ 2 ਦਿਨ ਪਹਿਲਾਂ ਵੇਖਦੇ ਹੋ। BJP ਕੀ ਕਰਦੀ ਆ? ਇੱਕ ਬੂਥ ਤੇ 25 ਵੋਟਾਂ, ਆ ਜਿਹੜੀਆਂ ਵੋਟਾਂ ਇੱਥੇ ਬੈਠੀਆਂ ਕਾਂਗਰਸੀਆਂ ਦੀਆਂ, 25 ਵੋਟਾਂ ਇੱਕ ਬੂਥ ਤੇ ਅਗਰ ਉਡਾਤੀਆਂ ਤੇ 225 ਬੂਥ ਹੈ ਗਿੱਦੜਬਾਹਾ 'ਚ, ਕਿੰਨੀਆਂ ਵੋਟਾਂ ਹੋ ਗਈਆਂ ਜੀ? 25 200 10 ਬਈ ਕਾਕਾ, 5625। ਜੇ 5625 ਵੋਟ ਪੱਕੇ ਕਾਂਗਰਸ ਦੀ ਉੱਡ ਗਈ ਤਾਂ ਸਮਝ ਲਓ ਕੈਂਡੀਡੇਟ ਉਹ 10,000 ਵੋਟ ਨੂੰ ਫਰਕ ਪਾਉਂਦੀ ਹੈ। ਐਵੇਂ ਕਰਨਾਟਕਾ 'ਚ ਹਰ ਥਾਂ ਤੇ ਘਪਲੇਬਾਜ਼ੀ, ਐਵੇਂ ਹੁਣ ਬਿਹਾਰ ਦੇ ਵਿੱਚ ਵੋਟਾਂ ਹੀ ਕੱਢ ਦਿੰਦੇ ਆ। ਤੁਹਾਡੇ ਵੀ SIR ਸ਼ੁਰੂ ਹੋਣਾ ਹੈ, ਤੁਹਾਡੇ ਪ੍ਰੂਫ ਲਏ ਜਾਣਗੇ, ਨਹੀਂ ਤੁਹਾਡੀਆਂ ਵੋਟਾਂ ਭੜਕਾ ਦਿੱਤੀਆਂ ਜਾਣਗੀਆਂ ਜੇ ਤੁਸੀਂ ਬੂਥਾਂ ਤੇ ਤਵੱਜੋ ਨਾ ਦਿੱਤੀ। BLA 2 ਬਣੇਗਾ ਬੂਥ ਤੇ, ਜਿਹੜਾ ਮੈਂ ਲਿਖ ਕੇ ਭੇਜੂਗਾ ਉਹ ਤਵੱਜੋ ਦੇਗਾ। ਇਹ ਹੁਣ ਇੱਥੇ ਆ ਗਈ ਹੈ ਬਿਮਾਰੀ। ਹੁਣ ਜਿੱਥੇ ਜਿੱਥੇ ਚੋਣਾਂ ਹੋ ਰਹੀਆਂ, ਜਿਵੇਂ ਬਿਹਾਰ 'ਚ ਕੀਤੀ SIR, ਹੁਣ ਇਸ ਤੋਂ ਬਾਅਦ ਅਸਾਮ ਕਰ ਰਿਹਾ ਹੈ ਤੇ ਕਲਕੱਤੇ ਕਰ ਰਿਹਾ ਵੈਸਟ ਬੰਗਾਲ 'ਚ, ਫਿਰ ਅਗਲੇ ਸਟੇਟ ਉੱਤਰਾਖੰਡ ਤੇ ਪੰਜਾਬ ਹੈ ਕਾਂਗਰਸ ਦੇ। ਸੋ ਇਹ ਹਾਲਾਤ ਹੈ। ਜੇ 400 ਸੀਟ ਆ ਜਾਂਦੀ ਤਾਂ ਸੰਵਿਧਾਨ ਬਦਲ ਦਿੰਦੇ। ਸੰਵਿਧਾਨ ਬਦਲਣਾ ਕਿਵੇਂ? ਮੈਜੋਰਿਟੀ ਨੇ, ਜਿਹਦੇ ਕੋਲੇ ਜ਼ਿਆਦੇ MP ਆ ਗਏ ਉੱਤੇ ਤੇ ਥੱਲੇ ਰਾਜ ਸਭਾ ਤੇ ਲੋਕ ਸਭਾ, ਉਹ ਸੰਵਿਧਾਨ ਬਦਲ ਸਕਦੇ ਐ। ਮੰਨ ਲਓ ਇਹ ਬਣ ਸਕਦਾ ਕਾਨੂੰਨ ਵੀ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਜਿੰਨਾ ਚਿਰ ਜਿਉਂਦਾ ਰਹੂਗਾ ਉਹ ਪ੍ਰਧਾਨ ਮੰਤਰੀ ਰਹੂਗਾ। ਇਹ ਰਸ਼ੀਆ 'ਚ ਕਾਨੂੰਨ ਹੈ, ਇਹ ਚਾਈਨਾ 'ਚ ਹੈ, ਇਹ ਮਿਡਲ ਈਸਟ ਦੇ ਕਈ ਕੰਟਰੀ ਹੈ, ਸਾਡੇ ਦੁਬਈ 'ਚ ਹੈ, ਰਾਜਾ ਹੈ। ਸੋ ਫਿਰ ਥੱਲੇ ਧਰਨਾ ਨਹੀਂ ਲੱਗ ਸਕਦਾ। ਜਿਹੜਾ ਪ੍ਰਦਰਸ਼ਨ ਕਰਦਾ ਔਰ ਇਹ ਨਹੀਂ 2 ਦਿਨਾਂ ਬਾਅਦ ਜ਼ਮਾਨਤ ਹੁੰਦੀ ਹੈ ਪ੍ਰੀਤਾ ਜੀ, ਉਹ ਪੱਕਾ ਅੰਦਰ 5-7 ਸਾਲ ਲਾ ਕੇ ਆਉਂਦਾ, ਕਾਨੂੰਨ ਬਣਾ ਦਿੰਦੇ ਆ, ਫਿਰ ਕੋਈ ਧਰਨਾ ਹੀ ਨਹੀਂ ਲਾਉਂਦਾ ਜਦੋਂ 7 ਸਾਲ ਸਜ਼ਾ ਹੈ। ਇਸ ਤਰ੍ਹਾਂ ਦੇ ਕਾਨੂੰਨ ਬਣ ਜਾਣ ਤੇ ਇਹ ਬਣ ਜਾਏ ਕਾਨੂੰਨ ਕਿ ਪ੍ਰਧਾਨ ਮੰਤਰੀ ਰਹੇਗਾ, ਇਹ ਸੰਵਿਧਾਨ ਅਗਰ ਤੋੜਤਾ ਤਾਂ ਇਸ ਤਰ੍ਹਾਂ ਦਾ ਕੰਮ ਹੋ ਸਕਦਾ। ਸੋ ਇਸ ਕਰਕੇ ਅੱਜ ਅਸੀਂ Samvidhan Bachao Divas ਮਨਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਇਸ ਦਿਵਸ ਦੀਆਂ ਮੁਬਾਰਕਾਂ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਕਿ ਆਪਾਂ ਇਸੇ ਤਰ੍ਹਾਂ ਸਾਡੇ ਦੇਸ਼ ਦੇ ਸੰਵਿਧਾਨ ਦੀ ਲੜਾਈ ਲੜਦੇ ਰਹੀਏ। ਜਦੋਂ ਜਦੋਂ ਦੇਸ਼ ਤੇ ਕੋਈ ਇਸ ਤਰ੍ਹਾਂ ਦੀ ਆਫਤ ਪਵੇ, ਉਦੋਂ ਅਸੀਂ ਡਟ ਕੇ ਸਾਹਮਣਾ ਕਰੀਏ। ਪਰ ਬਦਕਿਸਮਤੀ ਹੈ, ਸਾਡੇ ਲੋਕ ਕਈ ਵਾਰੀ ਆਪਣੇ ਧਰਤੀ ਨੂੰ ਔਰ ਦੇਸ਼ ਨੂੰ ਪਿਆਰ ਘੱਟ ਕਰਦੇ। ਮੈਂ 2002 ਚ ਪਹਿਲੀ ਵਾਰੀ ਅਮਰੀਕਾ ਗਿਆ ਸੀ, ਅਕਤੂਬਰ ਦਾ ਮਹੀਨਾ ਸੀ ਤੇ 29/11 ਇਹ ਸਪਟੈਂਬਰ ਨੂੰ, ਸਪਟੈਂਬਰ ਦੇ ਮਹੀਨੇ 'ਚ ਉੱਥੇ ਇੱਕ ਹਮਲਾ ਹੋਇਆ ਸੀ, ਜਹਾਜ਼ ਮਾਰੇ ਸੀ ਉਸਾਮਾ ਬਿਨ ਲਾਦੇਨ ਨੇ। ਮੈਂ ਪਹਿਲੀ ਵਾਰੀ ਗਿਆ ਤੇ ਜੌਨ ਐਫ ਕੈਨੇਡੀ ਤੇ ਨਿਊਯਾਰਕ ਉਤਰਿਆ। 2002 ਦੀ ਗੱਲ ਹੈ। ਹਰ ਘਰ ਤੇ ਦੇਸ਼ ਦਾ ਝੰਡਾ ਲੱਗਿਆ ਸੀ, ਹਰ ਕਾਰ ਤੇ ਦੇਸ਼ ਦਾ ਝੰਡਾ ਲੱਗਿਆ ਸੀ ਤੇ ਲਿਖਿਆ ਸੀ ਗੋਡ ਬਲੈਸ ਅਮਰੀਕਾ। ਤੇ ਉੱਥੋਂ ਦੇ ਦੇਸ਼ ਦੇ ਲੋਕਾਂ ਨੇ ਕਿਹਾ, ਸਾਡੇ ਕੋਲੇ ਜਿੰਨਾ ਸਿਉਣਾ, ਜਿੰਨੀ ਜਾਇਦਾਦ ਹੈ, ਅਸੀਂ ਆਪਦੇ ਦੇਸ਼ ਦੇ ਲਈ ਦੇਣ ਲਈ ਤਿਆਰ ਹੈ। ਸਾਡੇ ਦੇਸ਼ ਨੂੰ ਆਂਚ ਨਹੀਂ ਆਉਣੀ ਚਾਹੀਦੀ ਔਰ ਸਾਡਾ ਦੇਸ਼ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਤੋਂ ਬਦਲਾ ਲਵੇ। ਫਿਰ ਉਸਾਮਾ ਬਿਨ ਲਾਦੇਨ ਨੂੰ ਅਮਰੀਕਾ ਨੇ ਪਾਕਿਸਤਾਨ ਆ ਕੇ ਘਰੇ ਮਾਰ ਕੇ, ਉਹਦੇ ਘਰੇ ਮਾਰ ਕੇ, ਉਹਨੂੰ ਲਿਜਾ ਕੇ ਫਿਰ ਉਹਦੀ ਲਾਸ਼ ਸਮੁੰਦਰ ਦੇ ਵਿੱਚ ਸਿੱਟੀ। ਸੋ ਇਹ ਸੁਨੇਹਾ ਦਿੱਤਾ। ਇਹ ਦੇਸ਼ ਭਗਤੀ ਤੇ ਦੇਸ਼ ਪ੍ਰੇਮ ਹੁੰਦਾ ਹੈ ਜਿਹੜਾ ਸਾਨੂੰ ਸਾਰਿਆਂ ਚ ਹੈ, ਸਾਡੇ ਚ, ਤੇ ਸਾਨੂੰ ਹੋਰ ਤਵੱਕੋ ਦੇ ਨਾਲ ਕਰਨਾ ਚਾਹੀਦਾ ਹੈ। ਸੋ ਤੁਸੀਂ ਬਹੁਤ ਚੰਗਾ ਕੀਤਾ। ਮੈਨੂੰ ਇਹ ਪਤਾ ਨਹੀਂ ਸੀਗਾ, ਮੈਂ ਤਾਂ ਅੱਜ ਘਰੇ ਗਿੱਦੜਬਾਹਾ ਦੀ ਮੀਟਿੰਗ ਰੱਖੀ ਸੀ ਵੀ ਸੰਵਿਧਾਨ ਦਿਵਸ ਮੈਂ ਮੋਗੇ ਮਨਾਇਆ ਆ। ਮੈਂ ਕਿਹਾ ਇੱਥੇ ਵੀ ਇਹਨਾਂ ਨੇ ਸੰਵਿਧਾਨ ਦਿਵਸ ਵੀ ਘਰੇ ਰੱਖ ਲਈ ਮੀਟਿੰਗ। ਮੈਂ ਕਿਹਾ ਨਾ, ਕਾਂਗਰਸ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਹੈ, ਭਾਵੇਂ ਮੈਂ ਪੰਜਾਬ ਦਾ ਪ੍ਰਧਾਨ ਹਾਂ, ਪਰ ਸੰਵਿਧਾਨ ਦਿਵਸ ਆਪਾਂ ਘਰ ਤੋਂ ਬਾਹਰ ਮਨਾਉਣਾ ਹੈ ਤੇ ਵੋਟਾਂ ਦੀ ਮੀਟਿੰਗ ਆਪਾਂ ਘਰੇ ਕਰਾਂਗੇ। ਸੋ ਫੇਰ ਇੱਥੇ ਮੀਟਿੰਗ ਸ਼ਿਫਟ ਕਰ ਲਈ ਸੰਵਿਧਾਨ ਦਿਵਸ ਦੀ। ਫਿਰ ਮੈਨੂੰ ਸਾਰੇ ਕਹਿਣ ਲੱਗੇ ਵੀ ਭਾਈ ਹੁਣ ਇੱਥੋਂ ਉੱਧਰ ਜਾਣਗੇ, ਇੱਥੇ ਹੀ ਆਪਾਂ ਨਾਲ ਮੀਟਿੰਗ ਵੀ ਕਰ ਲਈਏ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ। ਸੋ ਇਸ ਕਰਕੇ ਮਾਫੀ ਚਾਹੁੰਦਾ ਕਿ ਇੰਤਜ਼ਾਮਾਂ ਦੇ ਵਿੱਚ ਕਮੀ ਰਹਿ ਗਈ ਔਰ ਕੁਰਸੀਆਂ। ਪਰ ਪ੍ਰਧਾਨ ਜੀ, ਮੇਰੀ ਤੁਹਾਨੂੰ ਬੇਨਤੀ ਹੈ, ਗਾਂਹ ਨੂੰ ਇਹ ਅਕਸਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਔਰ ਅੰਦਾਜ਼ਾ ਇਹ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਕਮ ਸੇ ਕਮ ਪਾਣੀ, ਚਾਹ ਤੇ ਕੁਰਸੀ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਅੱਜ ਲਈ ਮਾਫੀ ਦੋਸਤੋ। ਹੁਣ ਗੱਲ ਇਹ ਹੈ, ਤੁਹਾਡੇ ਇਲਾਕੇ ਦਾ ਹੈ।